ਸਤਨਾਮ ਆਦੇਸ਼ ਗੁਰੂ ਕੋ, ਜੈ ਮਾਤਾ ਸੀਤਲਾ ਰਾਣੀ। ਜੇ ਗੱਲ ਕਰਾਂਗੇ, ਤੁਸੀਂ ਕੋਈ ਵਪਾਰ ਕਰਦੇ ਹੋ, ਵਪਾਰ ਛੋਟੇ ਲੈਵਲ ਤੋਂ ਲੈ ਕੇ ਅਸੀਮਤ ਸਥਿਤੀ ਤੱਕ ਹੈ। ਕੋਈ ਛੋਟਾ ਵਪਾਰ ਹੈ, ਕੋਈ ਵੱਡਾ ਵਪਾਰ ਹੈ, ਕੋਈ ਫਲਾਂ ਦੀ ਰੇਹੜੀ ਲਗਾ ਰਹੇ ਹੋ, ਕੋਈ ਕਰਿਆਨਾ ਸ਼ਾਪ, ਮਾਲ, ਕੁਛ ਵੀ ਤੁਹਾਡਾ ਜਿੱਡਾ ਮਰਜ਼ੀ ਕਾਰੋਬਾਰ ਹੈ, ਇਹ ਸਭ ਦੇ ਲਈ ਮੰਤਰ ਹੈ, ਸਰਬ ਸਾਂਝਾ ਮੰਤਰ ਹੈ। ਕੰਮ ਨੇ ਉਨਾ ਹੀ ਕਰਨਾ ਹੈ। ਮੰਨ ਲਓ ਤੁਹਾਡੇ ਕੰਮ ਦੇ ਵਿੱਚ ਕੋਈ ਰੁਕਾਵਟ ਆ ਗਈ, ਤੁਹਾਡੇ ਕੰਮ ਨੂੰ ਦਿੱਕਤ ਲੱਗ ਰਹੀ ਹੈ, ਤੁਹਾਡਾ ਕੰਮ ਵੱਧ ਫੁੱਲ ਨਹੀਂ ਰਿਹਾ, ਉਹ ਕਿਸੇ ਦੇ ਮਾੜੀ ਨਜ਼ਰ ਕਾਰਨ ਵੀ ਹੋ ਸਕਦਾ ਹੈ, ਕਿਸੇ ਦੇ ਮਾੜੇ ਕਰਨ ਕਾਰਨ ਵੀ ਹੋ ਸਕਦਾ ਹੈ, ਜਾਂ ਤੁਹਾਡੀ ਕੋਈ ਗਲਤੀ ਕਾਰਨ, ਤੁਹਾਡੀ ਕੋਈ ਅਣਗਹਿਲੀ ਕਾਰਨ। ਕਈ ਵਾਰ ਆਪਾਂ ਮਨ ਮਨੌਤੀ ਨੂੰ ਰੋਕ ਦਿੰਦੇ ਹਾਂ, ਕੋਈ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਪਹਿਲਾਂ ਪਰਿਵਾਰ ਵਿੱਚ ਸੇਵਾ ਕਰਦੇ ਹਾਂ, ਜਾਂ ਆਪਾਂ ਸੇਵਾ ਕਰਦੇ ਬੰਦ ਕਰ ਦਿੰਦੇ ਹਾਂ। ਕਈ ਵਾਰ ਸਥਿਤੀਆਂ ਆਈਆਂ ਜਾਂਦੀਆਂ ਨੇ, ਕਿਸੇ ਨਾਰਾਜ਼ਗੀ ਕਾਰਨ ਵੀ ਹੋ ਸਕਦਾ ਹੈ, ਜਾਂ ਇਹ ਆਪਣੇ ਹੋਸ਼ੇਪਣ ਕਾਰਨ ਵੀ ਹੋ ਸਕਦਾ ਹੈ ਵੀ ਜਦੋਂ ਆਪਾਂ ਨਾਸਤਿਕਾ ਵੱਲ ਤੁਰੇ ਜਾਂਦੇ ਹਾਂ, ਫਿਰ ਉਹ ਇਹ ਚੀਜ਼ਾਂ ਦਾ ਪ੍ਰਭਾਵ ਥੋੜ੍ਹਾ ਜਿਹਾ ਘੱਟ ਹੋ ਜਾਂਦਾ, ਉਦੋਂ ਆਪਾਂ ਇਹ ਗਲਤੀਆਂ ਕਰ ਬੈਠਦੇ ਹਾਂ, ਜਿਹਦਾ ਖਮਿਆਜ਼ਾ ਆਪਾਂ ਨੂੰ ਵਪਾਰਕ ਨੁਕਸਾਨ ਰਾਹੀਂ, ਵਪਾਰਕ ਹਾਨੀ ਰਾਹੀਂ ਆਪਾਂ ਨੂੰ ਮਿਲਦਾ ਹੈ। ਮਨ ਦੁਖੀ ਹੁੰਦਾ ਹੈ ਜਦੋਂ ਸੋਹਣਾ ਚੱਲਦਾ ਕਾਰੋਬਾਰ ਠੱਪ ਹੋ ਜੇ, ਜਾਂ ਨਵਾਂ ਵਿੱਢਿਆ ਕਾਰੋਬਾਰ ਜਿਹੜੇ ਆਪਾਂ ਉਮੀਦਾਂ ਨਾਲ ਕੰਮਕਾਰ ਸ਼ੁਰੂ ਕਰਦੇ ਹਾਂ, ਉਹ ਉਸ ਹਿਸਾਬ ਅਨੁਸਾਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਦੋਸਤੋ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਇਹਦਾ ਕਾਰਨ ਵੱਖ-ਵੱਖ ਹੋ ਸਕਦਾ ਹੈ। ਤੁਹਾਡੇ ਕਿਸੇ ਨੇ ਮਾੜਾ ਕਰਨ ਵਾਲੇ ਤੁਹਾਡਾ ਕਾਰੋਬਾਰ ਵੀ ਬੰਨ੍ਹ ਦਿੱਤਾ ਹੋ ਸਕਦਾ ਹੈ, ਜਾਂ ਤੁਹਾਡੀ ਆਪਣੀ ਗਲਤੀ ਕਾਰਨ ਹੋ ਸਕਦਾ ਹੈ। ਅੱਜ ਬੰਨੇ ਹੋਏ ਕਾਰੋਬਾਰ ਨੂੰ ਖੋਲ੍ਹਣ ਵਾਸਤੇ, ਕੋਈ ਦੁਕਾਨਦਾਰੀ ਠੱਪ ਹੋਈ ਦੁਕਾਨਦਾਰੀ ਨੂੰ ਖੋਲ੍ਹਣ ਵਾਸਤੇ, ਤੁਹਾਡਾ ਵਪਾਰ ਬਿਲਕੁਲ ਰੁਕ ਗਿਆ ਉਹਨੂੰ ਖੋਲ੍ਹਣ ਵਾਸਤੇ ਅੱਜ ਇੱਕ ਤੁਹਾਨੂੰ ਮੰਤਰ ਉਪਾਅ ਦੱਸਾਂਗੇ। ਕੀ ਮੰਤਰ ਉਪਾਅ ਉਹ ਦੱਸੀਏ, ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ, ਜੇ ਸਾਡਾ ਚੈਨਲ ਹਾਲੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਕੰਮਕਾਰ ਕੋਈ ਵੀ ਹੋ ਸਕਦਾ ਹੈ, ਕੋਈ ਖੇਤੀਬਾੜੀ ਦਾ ਕੰਮ ਧੰਦਾ ਵੀ ਹੋ ਸਕਦਾ ਹੈ, ਕੋਈ ਤੁਸੀਂ ਕਿਰਾਏ ਭਾੜੇ ਦਾ ਕੰਮ ਕਰਦੇ ਹੋ, ਕੋਈ ਗੱਡੀ ਮੋਟਰ ਕੰਮ ਕਰਦੇ ਹੋ, ਜਾਂ ਕੋਈ ਜੂਸ ਵਗੈਰਾ ਜਿਹੜੀ ਕੋਈ ਫਰੂਟ ਵਗੈਰਾ ਦੀ, ਜਾਂ ਤੁਹਾਡਾ ਮਾਲ ਤੱਕ ਹੋ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਦੋਂ ਰੁਕ ਜਾਂਦਾ ਉਹਦੇ ਕਾਰਨ ਵੱਖ-ਵੱਖ ਰਹੇ ਹੋ ਸਕਦੇ। ਅੱਜ ਉਹਨੂੰ ਖੋਲ੍ਹਣ ਵਾਸਤੇ ਤੁਹਾਨੂੰ ਇੱਕ ਮੰਤਰ ਦੇਵਾਂਗੇ, ਛੋਟਾ ਜਿਹਾ ਮੰਤਰ ਹੈ, ਤੁਸੀਂ ਆਪ ਕਰ ਸਕਦੇ ਹੋ ਇਸ ਮੰਤਰ ਨੂੰ ਸ਼ੁੱਧ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੋਈ ਇਹਦੇ ਵਿੱਚ ਗੁਰੂ ਧਾਰਨ ਦੀ ਲੋੜ ਨਹੀਂ, ਕੋਈ ਗੱਦੀ ਵਾਲੇ ਕਰਨਗੇ ਇਹ ਵੀ ਕੋਈ ਜ਼ਰੂਰੀ ਨਹੀਂ। ਇਸ ਮੰਤਰ ਨੂੰ ਤੁਸੀਂ ਸ਼ਰਧਾ, ਭਰੋਸੇ, ਵਿਸ਼ਵਾਸ, ਟਰਸਟ ਦੇ ਨਾਲ ਤੁਸੀਂ ਜੇ ਸ਼ੁੱਧ ਕਰ ਲਓਗੇ ਨਾ, ਰੋਜ਼ ਜਾਪ ਕਰਦੇ ਰਹੋ, ਇਹ ਕੰਮਕਾਰ ਤੁਹਾਡਾ ਕਿਤੋਂ ਦਾ ਕਿਤੇ ਪਹੁੰਚਦਾ ਤੁਹਾਨੂੰ ਵੀ ਪਤਾ ਨਹੀਂ ਲੱਗਣਾ। ਹੁਣ ਮੰਤਰ ਦੇ ਕੀ ਸ਼ਬਦ ਬੋਲਣੇ, ਪਹਿਲਾਂ ਤਾਂ ਮੰਤਰ ਨੋਟ ਕਰੋ। ਭੰਵਰ ਵੀਰ ਤੂੰ ਮੇਰਾ, ਖੋਲ ਦੁਕਾਨ ਕਹਾ ਕਰ ਮੇਰਾ, ਉੱਠੇ ਜੋ ਡੰਡੀ ਵਿਕੇ ਜੋ ਮਾਲ, ਭੰਵਰ ਵੀਰ ਕੀ ਸੌ ਨਹੀਂ ਜਾਏ। ਬਸ ਇੰਨੇ ਹੀ ਸ਼ਬਦ ਬੋਲਣੇ, ਕੋਈ ਜ਼ਿਆਦਾ ਲੰਬਾ ਮੰਤਰ ਨਹੀਂ। ਮੰਤਰ ਇੱਕ ਵਾਰ ਦੁਬਾਰਾ ਫੇਰ ਸੁਣ ਲਓ।
ਭੰਬਰ ਵੀਰ ਤੂੰ ਚੇਲਾ ਮੇਰਾ, ਦੁਕਾਨ ਕਹਾਂ ਕਰ ਮੇਰਾ, ਉਠੇ ਜੋ ਡੰਡੀ ਵਿਕੇ ਜੋ ਮਾਲ, ਭੰਬਰ ਵੀਰ ਕੀ ਸੌ ਨਹੀਂ ਜਾਏ। ਇਹ ਮੰਤਰ ਦੇ ਦੋਸਤੋ ਬੋਲ ਨੇ, ਇਹਨੂੰ ਸ਼ੁੱਧ ਕਰਨਾ ਨੇ। ਇਹ 11 ਦਿਨਾਂ ਦੇ ਵਿੱਚ ਸ਼ੁੱਧ ਹੋ ਜੂ। ਦੋ ਮਾਲਾ ਹਰ ਰੋਜ਼ ਕਰਨੇ ਨੇ ਪਹਿਲੇ ਦਿਨ ਜੋ ਸ਼ੁਰੂਆਤ ਕਰਨੀ ਹੈ। ਪ੍ਰਸਾਦ ਤੁਸੀਂ ਦੇ ਸਕਦੇ ਹੋ, ਪਹਿਲੇ ਦਿਨ ਦੋ ਲੱਡੂ ਦੇ ਦਿਓ, ਦੇਸੀ ਘਿਓ ਦੇ ਸਕਦੇ ਹੋ ਵੀ ਮਿੱਠਾ ਭੋਗ ਪ੍ਰਸਾਦ ਦੇ ਕੇ ਪਹਿਲੇ ਦਿਨ ਔਰ ਆਖਰੀ ਦਿਨ ਦੇਣਾ। ਉਸ ਤੋਂ ਬਾਅਦ ਐਤਵਾਰ ਵਾਲੇ ਦਿਨ ਤੁਸੀਂ ਥੋੜ੍ਹੇ ਜਿਹੇ ਹੱਥ ਵਿੱਚ ਨਾ ਕਾਲੇ ਮਾਂਹ ਲੈ ਲਿਓ, ਲੈ ਕੇ ਇੱਕ ਮਾਲਾ ਇਹ ਮੰਤਰ ਦੀ ਜਾਪ ਕਰਨਾ ਹੈ। ਤਾਂ ਕਿ ਉਹ ਤੁਸੀਂ ਦੁਕਾਨ ਦੇ ਵਿੱਚ ਖਿਲਾਰ ਦਿਓ। ਬਿਲਕੁਲ ਹੀ ਠੱਪ ਹੈ ਤਾਂ ਤੁਸੀਂ ਹਰੇਕ ਐਤਵਾਰ ਕਰ ਸਕਦੇ ਹੋ। ਦੇ ਨਾਲ ਹੀ ਤੁਹਾਨੂੰ ਤੁਹਾਡੀ ਦੁਕਾਨ ਦੀ ਵਿਕਰੀ ਬਾਰੇ, ਤੁਹਾਨੂੰ ਤੁਹਾਡੇ ਰੁਕੇ ਹੋਏ ਕੰਮ ਦੇ ਖੁੱਲ੍ਹਣ ਬਾਰੇ ਤੁਹਾਨੂੰ ਵੀ ਪਤਾ ਨਹੀਂ ਲੱਗਣਾ ਵੀ ਕਿੱਧਰੋਂ ਕੀ ਹੋ ਰਿਹਾ ਹੈ। ਕਾਰਗਰ ਮੰਤਰ ਹੈ, ਪ੍ਰਾਚੀਨ ਮੰਤਰ ਹੈ, ਬਹੁਤ ਲੋਕ ਇਹਨੂੰ ਵਰਤ ਰਹੇ ਹੈ, ਕੋਈ ਇਹਦੇ ਵਿੱਚ ਸ਼ੱਕ ਸ਼ੁਬਾ ਵਾਲੀ ਗੱਲ ਨਹੀਂ। ਤੁਸੀਂ ਦੇਖੋਗੇ ਤੁਹਾਡਾ ਕਾਰੋਬਾਰ, ਕੋਈ ਡੇਅਰੀ ਫਾਰਮ ਹੈ, ਕੋਈ ਵੀ ਕੰਮ ਹੈ, ਥੋੜ੍ਹੇ ਦਿਨਾਂ ਦੇ ਵਿੱਚ ਹੀ ਕਿਵੇਂ ਅਸਮਾਨ ਦੀਆਂ ਬੁਲੰਦੀਆਂ ਛੂੰਹਦਾ ਉੱਪਰ ਨੂੰ ਤੁਰਿਆ ਜਾਊਗਾ। ਸੋ ਦੋਸਤੋ, ਉਮੀਦ ਹੈ ਤੁਹਾਨੂੰ ਜਿਹੜੀ ਸਾਡੀ ਅੱਜ ਦੀ ਵੀਡੀਓ ਹੈ ਚੰਗੀ ਲੱਗੇਗੀ, ਕਿਉਂਕਿ ਗੱਲਾਂ ਚਾਹੇ ਮੰਤਰ ਛੋਟਾ ਹੀ ਹੈ ਪਰ ਇਸ ਦੀ ਕਰਾਮਾਤ ਬਹੁਤ ਵੱਡੀ ਹੈ, ਵਰਤ ਕੇ ਜ਼ਰੂਰ ਦੇਖਣਾ। ਇੰਨਾ ਕੁ ਸਤਨਾਮ, ਆਦੇਸ਼ ਗੁਰੂ ਕੋ ਆਦੇਸ਼ ਆਦੇਸ਼।